ਵਿੰਡਨਗਲ ਸੋਲ ਚ ਹੜਨੇ ਮਚਾਈ ਪਾਰੀ ਤੇ ਬਾਹੀ ਚੋਨੇ ਦੀ ਪੱਕੀ ਫਸਲ ਤੇ ਕਈ ਕਈ ਜਮਾ ਹੋਈ ਰੇਤ ਕਿਸਾਨ ਹੋਏ ਪਰੇਸ਼ਾਨ ਜਿਲ੍ਹਾ ਅੰਮ੍ਰਿਤਸਰ ਦੇ ਪਿੰਡ ਡੰਗਲ ਸੋਲ ਜੋ ਕਿ ਸਰਹੱਦੇ ਦੇ ਨਾਲ ਲੱਗਦਾ ਹੈ ਰਾਵੀ ਦਰਿਆ ਨੇ ਭਾਰੀ ਮਾਰ ਪਾਈ ਹੈ ਅਤੇ ਇਸ ਰਾਵੀ ਦਰਿਆ ਦਾ ਪਾਣੀ ਲਥ ਤੋਂ ਬਾਅਦ ਕਿਸਾਨਾਂ ਦੀ ਪੱਕੀ ਹੋਈ ਚੋਨੇ ਦੀ ਫਸਲ ਤੇ 5 ਤੋਂ 6 ਫੁੱਟ ਤੱਕ ਰੇਤ ਜਮਾ ਹੋਈ ਹੈ ਤੇ ਇਸ ਨੂੰ ਲੈ ਕੇ ਅੱਜ ਕਿਸਾਨਾਂ ਨੇ ਗੱਲਬਾਤ ਕਰਦਿਆਂ ਦੱਸਿਆ ਕਿ ਹੁਣ ਜੋ 5 ਤੋਂ 6 ਫੁੱਟ ਰੇਤ ਜਮਾ ਹੋਈ ਹੈ ਉਸ ਨੂੰ ਲੈ ਕੇ ਉਹ ਪਰੇਸ਼ਾਨ ਹਨ ਉਹਨਾਂ ਨੇ ਕਿਹਾ ਕਿ ਇਹ ਹੁਣ ਜੋ ਨੇ ਦੀ ਜਿਹੜੀ ਉਹਨਾਂ ਦੀ ਫਸਲ ਹੈ ਉਹ ਬਰਬਾਦ ਹੋ ਚੁੱਕੀ ਹੈ ਅਤੇ ਹੁਣ ਜੋ ਮੁੱਖ ਮੰਤਰੀ ਵੱਲੋਂ ਤਾਕਤ ਉਸਤੀ ਰੀਤ ਨੂੰ ਲੈ ਕੇ ਫਿਰ ਵੀ ਉਹਨਾਂ ਨੂੰ ਕਈ ਤਰ੍ਹਾਂ ਦੀਆਂ ਇਕਠਨਈਆਂ ਦਾ ਸਾਹਮਣਾ ਕਰਨਾ ਪਵੇਗਾ ਤੇ ਉਹਨਾਂ ਨੇ ਇਹ ਵੀ ਦੱਸਿਆ ਕਿ ਕਣਕ ਦੀ ਬਚਾਈ ਨੂੰ ਲੈ ਕੇ ਵੀ ਉਹਨਾਂ ਨੂੰ ਪਰੇਸ਼ਾਨੀਆਂ ਆਉਣਗੀਆਂ ਸੁਣਾਉਂਦੇ ਹਾਂ ਤੁਹਾਨੂੰ ਕਿ ਕੁਝ ਕਿਹਾ ਨੰਗਲਸੋਲ ਤੇ ਸਰਹੱਦ ਨਾਲ ਲੱਗਦੇ ਖੜਪੀੜਤ ਕਿਸਾਨਾਂ ਨੇ ਮੈਂ ਨੰਬਰ ਦਾ ਤਰਸੇਮ ਸਿੰਘ ਜੀ ਪਿੰਡ ਮੇਰਾ ਨੰਗਲਸੋਲ ਦੇ ਆ ਮੇਰਾ ਖੇਤ ਹੈ ਇਹਦੇ ਵਿੱਚ 6-7 ਗੱਲੇ ਖੇਤ ਹੈ ਜਿਹਦੇ ਵਿੱਚ 4-4 5-5 ਫੋਟੋ ਰੀਤ ਪੈ ਗਈ ਜੀ ਠੀਕ ਹੈ ਨੁਕਸਾਨ ਕਿੰਨਾ ਹੋ ਗਿਆ ਨੁਕਸਾਨ ਬਹੁਤ ਵੱਡੇ ਪੱਧਰ ਤੇ ਹੋਇਆ ਜੀ ਨੁਕਸਾਨ ਤੇ ਬਹੁਤ ਜ਼ਿਆਦਾ ਹੋਇਆ ਜੀ ਪੱਤ ਫਸਲ ਪੱਕੀ ਹੀ ਸਾਰੇ ਖਰਚੇ ਲੱਗੇ ਹੀ ਜਿਹੜਾ ਬਰਬਾਦ ਹੋ ਗਿਆ ਸਾਰਾ ਫਸਲ ਹੁਣ ਬਿਲਕੁਲ ਵੱਢਣ ਤੇ ਆਈ ਤੇ ਸਾਰਾ ਵੇਲੋਂ ਖਰਾਬ ਹੋ ਗਈ ਜੀ ਕਿੰਨੇ ਕਿੰਨੇ ਫੁੱਟ ਰੇ ਸਾਡੇ ਫਿਰ 4-4 ਫੁੱਟ ਹੋ ਗਈ ਸਾਢੇ 3-4 ਫੁੱਟ ਦੇ ਕਰੀਬ ਹੈ ਕੋਣ ਜਿਸ ਤਰੀਕੇ ਨਾਲ ਐਲਾਨ ਕੀਤਾ ਸੀਮ ਸਾਹਿਬ ਨੇ ਫਿਰ ਇਹ ਫੁੱਟ ਸਾਡੇ ਜੋ ਸੀਐਮ ਦਾ ਐਲਾਨ ਚਲੋ ਵਧੀਆ ਪਰ ਟਾਈਮ ਬਹੁਤ ਘਟ ਜੇ ਇੱਕ ਮਹੀਨਾ ਤੇ ਮਹਾ ਰਸਤਾ ਬੰਦਿਆ ਲੱਗਣਾ ਜੀ 1 ਮਿੰਟ ਤੋਂ ਪਹਿਲਾਂ ਪਰ ਇਹ ਤੇ ਕਿਸੇ ਬੰਨੇ ਖੜੀ ਨਹੀਂ ਸਕਦੀ ਤੇ ਜਿਤਨਾ 15 ਨਵੰਬਰ ਦਾ ਦਿੱਤਾ ਫਿਰ ਮਹੀਨਾ ਸਰ ਕੋ ਰਹਿ ਗਿਆ ਮਹੀਨੇ ਦੇ ਵਿੱਚ ਤੇ ਇਹ ਕੁਛ ਵੀ ਨਹੀਂ ਕਰ ਸਕਦੇ ਮਤਲਬ ਸਾਨੂੰ ਸੀਮਗਰੀ ਬੇਇਨਤਿਆਮਗਰੀ ਵੀ ਸਾਨੂੰ ਟਾਈਮ ਵਧ ਦਿੱਤਾ ਜੇ ਇਹ ਫੈਸਲਾ ਵਧੀਆ ਲੱਗਦਾ ਐਸਾ ਬਹੁਤ ਵਧੀਆ ਜੇ ਪਰ ਟਾਈਮ ਸਾਨੂੰ ਜ਼ਿਆਦਾ ਦਿੱਤਾ ਜਾਵੇ ਇੱਕ ਜਿਹੜਾ 20000 ਮੁਆਵਜ਼ਾ ਤੇ ਆ ਤੇ ਕੁਛ ਵੀ ਨਹੀਂ ਆਦੇ ਆਦੇ 10-15000 ਤੇ ਇੱਕ ਏਕੜ ਤੇ ਮਨ ਖਰਚਾ ਹੀ ਆਉਣ ਲਿਆ ਜੀ ਤੇ 20000 ਦੇ ਨਾਲ ਅਸੀਂ ਕੀ ਕਰ ਸਕਦੇ ਜੀ ਮਤਲਬ ਹੋਰ ਵਧਾਉਣਾ ਚਾਹੀਦਾ ਸੀ ਹੋਰ ਵਧਾਉਣਾ ਚਾਹੀਦਾ ਸੀ ਇੱਕ ਜਿਹੜਾ ਜਿਨ੍ਹਾਂ ਦੇ ਖੇਤਾਂ 'ਚ ਰੇਤ ਆ ਇਹਨਾਂ ਨੂੰ ਟਾਈਮ ਵਧ ਇਹ ਰੇਤ ਦੇ ਤੁੰਦ ਦੇ ਨਾਲ ਲਗਦਾ ਅਗਲੀ ਫਸਲ ਬੀਜ ਪਾਉਣਗੇ ਕਿਸਾਨ ਨਹੀਂ ਫਸਲ ਨਹੀਂ ਜੇ ਬੀਜੀ ਜਾਣੀ ਕਿਉਂਕਿ ਰੇਤ ਬਹੁਤ ਜਾਦੀ ਜੀ ਇੱਕ ਸਾਲ ਦੋ ਸਾਲ ਤਾਂ ਨਹੀਂ ਜੇ ਫਸਲ ਬੀਜ ਸਕਦੇ ਜਿੰਨੀ ਰੇਤ ਆ ਪਰ ਸਾੜ ਕੋ ਸਾਫ ਸਫਾਈ ਨਹੀਂ ਹੋਣੀ ਰੇਤ ਧੱਕੇ ਦੇ ਥੱਲੇ ਰਹਿ ਜਾਂਦੀ ਜੀ ਇਹ ਟਾਈਮ ਵਧ ਦੇਣਾ ਚਾਹੀਦਾ ਜੀ ਸਾਡੀ ਦਾ ਉਹ ਸੀਐਮ ਗਾਰੀ ਬੇਨਤੀ ਜੀ ਕਿ ਸਾਡਾ ਟਾਈਮ ਸਾਨੂੰ ਵਧ ਦਿੱਤਾ ਜਾਵੇ ਮੇਰਾ ਨਾਮ ਹਰਪਿੰਦਰ ਸਿੰਘ ਹੈ ਜੀ ਪਿੰਡ ਨੰਗਲ ਸੋਹਲ ਆ ਆਪਣਾ ਤੇ ਅੱਜ ਮੱਲੀ ਸਾਹਿਬ ਰੇਤ ਸਾਡੇ ਪਿੰਡ ਕੰਮ ਸੇ ਕਮ 4 ਫੁੱਟ ਦੇ ਕਰੀਬ ਤੇ ਇੱਥੇ ਆ ਇਹ ਜੇ ਤੋ ਪਿੱਛੇ ਨੂੰ ਜਾਈਏ ਜਿਹੜਾ ਨਾਲ ਹੀ ਉਹ ਬੰਨ ਟੁੱਟਾ ਸਾਹਮਣੇ ਉਧਰ ਨੂੰ 6 ਫੁੱਟ ਕਿਤੇ 7 ਫੁੱਟ ਇਸ ਤਰੀਕੇ ਨਾਲ ਰੇਤ ਹੈ ਬਹੁਤ ਜ਼ਿਆਦਾ ਬਾਕੀ ਫਸਲਾਂ ਪੱਕੀਆਂ ਦਾ ਨੁਕਸਾਨ ਹੋ ਗਿਆ ਇਹ ਤਾਂ ਦੱਬ ਗਈਆਂ ਬਾਕੀ ਇਹ ਕਿ ਚਲੋ ਚੱਲਣ ਦਿਆਂ ਵਾ ਕੰਮ بارش ਵੇਖੋ ਪਾਣੀ ਅਜੇ ਵੀ ਆਈ ਜਾਂ ਰਿਹਾ 4-4 ਫੁੱਟ ਘਟੋ ਘਟ ਰੇਤ ਇੱਥੇ ਹੈ ਜਿੱਥੇ ਆਪਾਂ ਖੜੇ ਹਾਂ ਸੀਐਮ ਸਾਹਿਬ ਨੇ ਅਨਾਉਂਸ ਕੀਤਾ ਕਿ ਇਸ ਤਰੀਕੇ ਨਾਲ ਇਹ ਦੋ ਲੱਗਦਾ ਵੀ ਕੋਈ ਫਾਇਦਾ ਵੀ ਹੈ ਰੀਲੀਫ ਮਿਲੀ ਕਿਸਾਨਾਂ ਨੂੰ ਧੰਨਵਾਦ ਹੈ ਜੀ ਉਹਨਾਂ ਦਾ ਉਹਨਾਂ ਨੇ ਟਾਈਮ ਦਿੱਤਾ ਵਾ 15 ਨਵੰਬਰ ਤੱਕ ਪਰ ਇੱਕ ਤੁਸੀਂ ਮੱਲੀ ਸਾਹਿਬ ਵੇਖੋ ਕਿ 15 ਨਵੰਬਰ ਤੱਕ ਪਾਣੀ ਜਿਹੜੀ ਆਉਣ ਰਿਹਾ ਥੋੜਾ ਥੋੜਾ ਉਤੋਂ ਬਾਰਿਸ਼ ਆ ਇੱਥੇ ਜੇਕ ਆਪਾਂ ਇਹਨੂੰ ਚੁੱਕਣ ਦੀ ਸ਼ੁਰੂਆਤ ਕਰਨੀ ਚਾਹੀਏ ਤੇ ਇੱਕ ਮਹੀਨਾ ਜੇ ਲੱਗਣਾ ਵਾ ਇਹਨੂੰ ਚੁੱਕਣ ਚੁੱਕਣ ਨੂੰ ਇੱਕ ਮਹੀਨੇ ਦਾ ਟਾਈਮ ਚਾਹੀਦਾ ਉਹ ਤਦ ਤੱਕ ਕੋਈ ਰਸਤਾ ਹੀ ਨਹੀਂ ਚੱਲਣਾ ਇੱਕ ਮਹੀਨਾ ਮੇਰੀ ਤਰਫ ਬੇਨਤੀ ਕੀ ਥੋੜਾ ਟਾਈਮ ਹੋਰ ਵਧਾਓ ਤੇ ਉਸ ਉਸ ਤਰੀਕੇ ਨਾਲ ਵਧੀਆ ਕੰਮ ਹੋ ਜਾਊਗਾ ਬਾਰਿਸ਼ ਰੁਕ ਜੂ ਰਸਤੇ ਖੁੱਲ ਜਾਣਗੇ ਮਰਦਾ ਕਿਸਾਨਾਂ ਨੂੰ ਇਹਦਾ ਫਾਇਦਾ ਜ਼ਰੂਰ ਮਿਲੂਗਾ ਕਿਸਾਨ ਹਾਲਾਕਿ ਆਰਤੀ ਪੱਕੋ ਥੋੜੇ ਕ੍ਰੇਤ ਵੇਚ ਕੇ ਵੀ ਥੋੜਾ ਹਾਂਜੀ ਉਹਨਾਂ ਨੇ ਕਿਹਾ ਕਿ ਤੁਹਾਨੂੰ ਪਰ ਚੀਜ਼ ਰਸਤੇ 'ਚ ਕੋਈ ਪ੍ਰੋਬਲਮ ਨਹੀਂ ਉਹ ਜਿਹੜਾ ਚਲੋ ਪੈਸੇ ਆਪਾਂ ਕਿਸਾਨ ਨੂੰ ਦੇ ਕੇ ਆਪਾਂ ਬੈਠ ਕੇ ਜਿਵੇਂ ਇਸ ਪਿੰਡ ਦੇ ਮੁਦਬਰ ਬੰਦੇ ਦੱਸ ਬਾਹੇ ਜਿੱਦੀ ਜ਼ਮੀਨ 'ਚ ਰੇਤ ਉਹਨੂੰ ਭਾਵਾਂਗੇ ਉਹਨੂੰ ਫਿਰ ਉਸ ਤਰੀਕੇ ਨਾਲ ਉਹਨੂੰ ਕੋਈ ਪੈਸੇ ਦਵਾਂਗੇ ਆਪਾਂ ਜਿਹੜੇ ਲੱਦਣ ਵਾਲੇ ਮਸ਼ੀਨ ਵਾਲੇ ਆ ਉਹਨਾਂ ਨਾਲ ਕਰਕੇ ਸਾਰੇ ਤਰੀਕੇ ਨਾਲ ਆਪਾਂ ਉਹਦਾ ਫਾਇਦਾ ਕਰਾਵਾਂਗੇ ਜੀ ਕਿਸਾਨ ਦਾ ਤੇ ਫਾਇਦਾ ਕਰਾਉਣਾ ਜੀ ਮਾਰੀ ਹੋਊਗਾ ਇਸ ਚੀਜ਼ ਨਾਲ ਹੋਊਗਾ ਜੀ ਹੋਊਗਾ 100% ਹੋਊਗਾ ਜਦੋਂ ਕਿਸਾਨ ਦੀ ਰੇਤ ਆ ਉਹ ਆਪਣੀ ਮਰਜ਼ੀ ਨਾਲ ਚੁਕਾਊਗਾ ਬਾਕੀ ਚੁੱਕੀ ਚਕਾਉ ਉਹਦਾ ਵਧੀਆ ਤਰੀਕੇ ਨਾਲ ਆਪਾਂ ਆਉਦੀ ਮਤ ਕਰਾਂਗੇ ਲੱਗਦਾ ਰੇਤ ਚੁੱਕਣ ਤੋਂ ਬਾਅਦ ਅਗਲੀ ਫਸਲ ਦੀ ਬੀਜ ਪਾਊਗਾ ਕਿਸਾਨੇ ਵੀ ਫਾਇਦਾ ਹੋਊਗਾ ਹਾਂਜੀ ਜੀ ਉਹਦੇ ਬਾਜੀ ਵੇਖੋ 12 ਮੌਸਮ ਤੇ ਆ ਇਹ ਤੇ ਪਰਮਾਤਮਾ ਗਿਰਦਾਸ ਹੈ ਕਿ ਇਹ ਮੌਸਮ ਹਸਾਉਣਾ ਕਰੇ ਜੇ ਮੌਸਮ ਇਦਾਂ ਦਾ ਰਹਿੰਦਾ ਫਿਰ ਤੇ ਮੱਲੀ ਸਾਹਿਬ ਮੈਨੂੰ ਉਹ ਵੀ ਨਹੀਂ ਹਲਾਤ ਲੱਗਦੇ ਜੇ ਮਤਲਬ ਮੌਸਮ ਚੰਗਾ ਹੋ ਜਾਂਦਾ ਆ ਫੇਰ ਆ ਰੇਤ ਆਪਾਂ ਚੁੱਕ ਕੇ ਤੇ ਕਣਕ ਬੀਜਣ ਦੀ ਕੋਸ਼ਿਸ਼ ਤੇ ਕਰਾਂਗੇ ਬਾਕੀ ਮੌਸਮ ਤੇ ਡਿਪੈਂਡ ਹੈ ਕਿ ਮੌਸਮ ਕਿਦਾਂ ਦਾ ਹੈ ਨਾ ਹਮਨ ਸਿੰਘ ਸੰਧੂ ਪਿੰਡ ਨੰਗਲ 16 ਵੀਰ ਜੀ ਮਿਰਜੀ ਆਪਣਾ ਰਾਵੀ ਦਰਿਆ ਤੋਂ ਸਿਰਫ 2.5 ਕਿਲੋਮੀਟਰ ਤੇ ਹੀ ਆਪਣਾ ਪਿੰਡ ਆ ਇੱਕ ਛੋਟੀ ਜਿਹੀ ਤੋਂ ਡਰੇਨ ਲੰਘਦੀ ਜਿਹੜੀ ਰਾਵੀ ਨਦੀ ਚ ਪੈਂਦੀ ਆ ਇੱਥੋਂ ਮਿਰਜੀ ਬੰਨ ਟੁੱਟ ਗਏ ਅੱਜ ਆ ਕਿਸਾਨ ਵੀਰ ਮੇਰੇ ਨਾਲ ਹੀ ਖੜੇ ਆ ਲੰਬੜਦਾਰ ਜੀ ਖੜੇ ਜਿਨ੍ਹਾਂ ਦੀਆਂ ਜ਼ਮੀਨਾਂ ਮਿਰਜੀ ਤਿੰਨ ਤਿੰਨ ਫੋਟ ਇੱਥੇ ਰੇਤ ਚੜ ਗਈ ਆ ਤੁਸੀਂ ਵੇਖ ਸਕਦੇ ਜੇ ਅਸੀਂ ਮਿਰਜੀ ਪ੍ਰਸ਼ਾਸਨ ਤੇ ਇਹ ਮੰਗ ਕਰਦੇ ਆ ਕਿ ਇਹਦਾ ਕੋਈ ਹੱਲ ਜੋ ਵੀ ਆਪਾਂ ਇਹਨੂੰ ਵਧੀਆ ਤਰੀਕੇ ਹੋਏ ਕਿਉਂਕਿ ਅਜੇ ਤੱਕ ਤਾਂ ਸਾਨੂੰ ਐਵੇਂ ਨਹੀਂ ਲੱਗਣ ਰਿਹਾ ਕਿ ਜਲਦੀ ਇੱਥੇ ਕਣਕ ਦੀ ਬਜਾਈ ਵੀ ਹੋ ਸਕਦੀ ਆ ਤਾਂ ਅਸੀਂ ਤੇ ਇਹੋ ਕਹਿੰਨੇ ਮਿਰਜੀ ਦਾ ਜੋ ਵਧੀਆ ਤੋਂ ਵਧੀਆ ਹੱਲ ਲਿਆ ਉਹ ਇਥੋਂ ਆਪਾਂ ਜਿਹੜਾ ਮਤਲਬ ਕਿ ਇਹਨਾਂ ਦਾ ਕੋ ਕੰਮ ਚੱਲੇ ਸੀਐਮ ਸਾਹਿਬ ਨੇ ਅੱਜ ਜਿਸ ਤਰੀਕੇ ਨਾਲ ਕਿਹਾ ਕਿ ਕੋਈ ਪਰਮਿਸ਼ਨ ਦੀ ਜ਼ਰੂਰਤ ਨਹੀਂ ਤੁਸੀਂ ਆਪਣੀ ਰੇਤ ਪੈਲੀਆਂ ਤੋਂ ਕੱਢ ਸਕਦੇ ਜੋ ਉਹਨੂੰ ਵੇਚ ਵੀ ਸਕਦੇ ਹੋ ਕਿਸ ਤਰੀਕੇ ਨਾਲ ਵੀ ਵੀਰ ਜੀ ਉਹ ਚਲੋ ਉਹਨਾਂ ਨੇ ਕਹਿ ਤੇ ਦਿੱਤੀ ਇਹ ਗੱਲ ਪਰ ਅਜੇ ਦੇਖੋ ਆ ਹੁਣ ਪੱਕੀ ਫਸਲ ਆ ਵੀਰ ਜੀ ਆ ਵੇਖੋ ਕੀ ਹਾਲ ਬਣਿਆ ਇਹਨੂੰ ਹੁਣ ਕੱਢਦੇ ਆ ਵੀਰ ਜੀ ਟਾਈਮ ਲੱਗਣਾ ਵਾ ਜੇ ਮੰਨ ਲਓ ਕੱਢਣਾ ਸ਼ੁਰੂ ਵੀ ਕਰਦੇ ਆ ਇੱਕ ਦਿਨ ਦਾ ਤੇ ਕੰਮ ਨਹੀਂ ਹੈਗਾ ਵੀਰ ਜੀ ਹੁਣ ਟਾਈਮ ਵੇਖੋ ਕਣਕ ਚ ਵੀ ਕਿਹੜਾ ਰਹਿ ਜਾਣਾ ਇਸ ਕਰਕੇ ਮੌਸਮ ਵੇਖੋ ਬਰਸਾਤ ਆ ਬੰਨ ਤੇ ਸਾਰੇ ਵਿਰਜੇ ਜੇ ਟੁੱਟੇ ਪਏ ਆ ਪਾਣੀ ਇਧਰੋਂ ਅਜੇ ਵੀ ਸਾਨੂੰ ਇਹ ਡਰ ਜਿੱਦਾਂ ਬਰਸਾਤ ਹੋਣ ਦੀ ਕਿ ਪਾਣੀ ਫੇਰ ਇਨਾਂ ਖੇਤਾਂ ਵਿੱਚ ਹੀ ਨਾ ਜੇ ਇਸ ਕਰਕੇ ਵਿਰਜੀ ਉੱਤੇ ਚਲੋ ਲੰਮਾ ਕੰਮ ਪੈਣਾ ਪਰ ਫਿਰ ਜ਼ਿਆਦਾ ਹੀ ਇਹੋ ਚੰਦੇ ਆ ਕਿ ਆ ਵੇਖੋ ਖੇਤਾਂ ਦਾ ਜੋ ਹਾਲ ਬਣਿਆ ਵੇ ਇਨਾਂ ਦਾ ਜੋ ਵੀ ਮਸਲਾ ਵੇ ਜਲਦੀ ਤੋਂ ਜਲਦੀ ਹੱਲ ਹੋਣਾ ਚਾਹੀਦਾ ਜੀ ਆਪ ਸਾਬ ਨੇ 20000 ਰੁਪਏ ਪਰ ਏਕੜ ਅਨਾਉਂਸ ਕੀਤਾ ਵਿਰਜੀ 20000 ਤੇ ਏਕੜ ਕੀਤਾ ਪਰ ਜਿਹੜਾ ਨੁਕਸਾਨ ਆ ਉਹ ਤੇ ਬਹੁਤ ਜ਼ਿਆਦਾ ਹੋ ਚੁੱਕਾ ਹੁਣ ਸਾਡੇ ਪਿੰਡ ਵਿੱਚ ਪਾਣੀ ਦਾ ਪੱਧਰ ਜਿਹੜਾ ਸੀ ਕਿਉਂਕਿ ਇੱਥੋਂ ਬੰਨ ਟੁੱਟਾ ਸਿੱਧਾ ਪਿੰਡ ਨਿੰਗਲਸੋੜ ਤੁਸੀਂ ਦੇਖ ਸਕਦੇ ਜੇ ਬਿਲਕੁਲ ਨਾਲ 1 ਕਿਲੋਮੀਟਰ ਤੇ ਨਿੰਗਲਸੋੜਾ ਬੰਨ ਤੋਂ ਤੇ ਇਸ ਕਰਕੇ 9-9 ਫੁੱਟ ਪਾਣੀ ਲੋਕਾਂ ਦੇ ਘਰ ਬਹਿ ਗਈਆਂ ਟੈਲਾਂ ਬਹਿ ਗਈਆਂ ਕੋਠੇ ਪਾੜ ਗਏ ਕਈਆਂ ਦੀਆਂ ਕੰਧਾਂ ਡਿੱਗ ਪੀਆਂ ਬੁਰੇ ਹਾਲ ਬੰਕੇ ਦਿਹਾੜੇ ਵੀਰ ਜੀ ਬਹੁਤ ਨੁਕਸਾਨ ਹੋਇਆ ਵਾ